ਤਾਂ ਸਿਹਤ ਤਾਂ ਨੈਚੁਰਲੀ ਡਾਊਨ ਹੋਣੀ ਹੋਣੀ ਚਾਹੇ ਕੋਈ ਵੀ ਹੋਵੇ, ਤੇ ਪਰ ਉਹਨਾਂ ਦੇ ਇਰਾਦੇ ਬੜੇ ਦ੍ਰਿੜ ਨੇ। ਉਹ ਕਹਿੰਦੇ ਵੀ ਮੈਂ ਮੇਰੀ ਚਾਹੇ ਜਾਨ ਜਾਵੇ।
ਸਰਕਾਰ ਟਸ ਤੋਂ ਮਸ ਹੁੰਦੀ ਦਿਖਾਈ ਨਹੀਂ ਦੇ ਰਹੀ ਕਿ ਤਕਰੀਬਨ ਲਗਭਗ ਵੀਹ ਦਿਨਾਂ ਤੋਂ ਉੱਤੇ ਸਮਾਂ ਹੋ ਚੁੱਕਿਆ ਡੱਲੇਵਾਲ ਸਾਹਿਬ ਹੋਰਾਂ ਨੂੰ ਮਰਨ ਵਰਤ ਦੇ ਉੱਤੇ ਬੈਠਿਆਂ ਨੂੰ।
ਲੇਕਿਨ ਬੜੀ ਅੱਜ ਸ਼ਰਮ ਦੀ ਗੱਲ ਹੈ, ਚਾਹੇ ਉਹ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਸਾਡੇ ਬੱਚੇ, ਸਾਡੇ ਧੀਆਂ, ਸਾਡੀਆਂ ਭੈਣਾਂ, ਸਾਡੇ ਕਿਸਾਨ ਜਿਵੇਂ ਮੰਡੀਆਂ 'ਚ ਰੁਲੇ ਪਿੱਛੇ, ਚਾਹੇ ਆ ਦਿੱਲੀ ਵਾਲੀ ਸਰਕਾਰ ਦੀ ਗੱਲ ਕਰ ਲਈਏ, ਵੀ ਕਿੰਨਾ ਇਹ ਸੰਘਰਸ਼ ਚੱਲਦੇ ਨੂੰ ਤਿੰਨ ਚਾਰ ਸਾਲ ਹੋ ਗਏ, ਲੇਕਿਨ ਕੋਈ ਟਸ ਤੋਂ ਮਸ ਨਹੀਂ ਹੁੰਦਾ, ਬਿਲਕੁਲ ਸ਼ਰਮ ਲਾਹ ਚੁੱਕੀ ਹੈ। ਹਾਲਾਂਕਿ ਸਰਕਾਰਾਂ ਲੋਕਾਂ ਦੀ ਗੱਲ ਸੁਣਨ ਵਾਸਤੇ ਬਣਦੀਆਂ, ਉਹਨਾਂ ਕੋਲ ਜਿਹੜੀ ਤਾਕਤ ਉਹ ਲੋਕਾਂ ਨੇ ਦਿੱਤੀ ਹੋਈ ਤਾਕਤ ਹੈ, ਉਹ ਜਿਹੜਾ ਉਹਦਾ ਮਿਸਯੂਜ਼ ਹੋ ਰਿਹਾ।
ਲੱਗਦਾ ਨਹੀਂ ਪੰਜਾਬ ਸਰਕਾਰ ਨੂੰ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਵਿਚੋਲਾ ਕਿਸਾਨਾਂ ਦਾ, ਤਾਂ ਉਹ ਵਿਚੋਲਗਿਰੀ ਵਾਲਾ ਕੰਮ ਦੁਬਾਰੇ ਫੇਰ ਨਿਭਾਉਣਾ ਚਾਹੀਦਾ ਸੀ। ਡੱਲੇਵਾਲ ਸਾਹਿਬ ਨੂੰ ਵੀਹ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਹਾਲੇ ਤੱਕ ਭਗਵੰਤ ਮਾਨ ਜੀ ਦਾ ਕੋਈ ਬਿਆਨ ਤੱਕ ਜਿਹੜਾ ਇਸ ਨੂੰ ਲੈ ਕੇ ਨਹੀਂ ਆਇਆ ਗਿਆ।
ਧਰਨੇ ਮੁਜ਼ਾਹਰੇ ਹੁੰਦੇ ਸੀ, ਜਦੋਂ ਕੋਈ ਕੋਈ ਦਸ ਵੀਹ ਬੰਦੇ ਸੜਕ ਤੇ ਬੈਠ ਜਾਂਦੇ ਸੀ ਤਾਂ ਸਰਕਾਰ ਦਾ ਕੋਈ ਨਾ ਕੋਈ ਨੁਮਾਇੰਦਾ, ਕੋਈ ਅਧਿਕਾਰੀ ਉਹਨਾਂ ਦੀ ਗੱਲ ਸੁਣਨ ਵਾਸਤੇ ਆ ਜਾਂਦਾ ਸੀ। ਤੇ ਉਹ ਮੈਂ ਤਾਂ ਤੁਹਾਡੇ ਜਰੀਏ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਉਹ ਅੱਗੇ ਹੋਣ, ਜਿੱਥੇ ਇਸ ਗੱਲ ਦੇ ਵਿੱਚ ਕਾਂਗਰਸ ਪਾਰਟੀ ਦੀ ਲੋੜ ਹੈ ਉਹਨਾਂ ਨੂੰ, ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ।
ਵਿਧਾਨ ਸਭਾ ਦਾ ਸੈਸ਼ਨ ਹੁੰਦਾ ਤਾਂ ਉਹਦੇ ਵਿੱਚ ਕਿਸਾਨਾਂ ਦੀ ਆਵਾਜ਼ ਚੁੱਕੀ ਜਾਵੇਗੀ ਕਾਂਗਰਸ ਦੇ ਵੱਲੋਂ, ਆਪੋਜੀਸ਼ਨ ਦੇ ਵੱਲੋਂ?
ਬਿਲਕੁਲ ਚੁੱਕਾਂਗੇ ਜੀ, ਪਾਰਲੀਮੈਂਟ ਦੇ ਵਿੱਚ ਵੀ ਚੁੱਕੀ ਆ ਸਾਡੇ ਜਿਹੜੇ ਸੀਐਲਪੀ ਪਾਰਲੀਮੈਂਟ ਨੇ ਰਾਹੁਲ ਗਾਂਧੀ ਜੀ। ਜੇ ਸਾਡਾ ਕਿਸਾਨ ਖੁਸ਼ਹਾਲ ਆ ਤਾਂ ਹੀ ਮਾਰਕੀਟ 'ਚ ਪੈਸਾ ਆਉਂਦਾ, ਤਾਂ ਹੀ ਜਿਹੜਾ ਇੱਥੋਂ ਦਾ ਵਪਾਰ ਖੁਸ਼ਹਾਲ ਆ, ਤਾਂ ਹੀ ਇੱਥੋਂ ਦਾ ਮਜ਼ਦੂਰ ਖੁਸ਼ਹਾਲ ਹੋਊਗਾ। ਤਾਂ ਜਿਹੜੀ ਨਹੀਂ ਤਾਂ ਜਿਹੜੀ ਇੱਥੋਂ ਦੀ ਜਿਹੜੀ ਆਰਥਿਕਤਾ ਹੈ ਇਹ ਬਿਲਕੁਲ ਡਾਮਾਡੋਲ ਹੋ ਜਾਏਗੀ।
ਬਰਨਾਲਾ ਤੋਂ ਨਵੇਂ ਬਣੇ ਵਿਧਾਇਕ ਕਾਲਾ ਢਿੱਲੋਂ ਵੀ ਅੱਜ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ ਪੂਰੀ ਟੀਮ ਦੇ ਨਾਲ ਆਏ ਹੋ, ਪ੍ਰਧਾਨ ਰਾਜਾ ਵੜਿੰਗ ਵੀ ਪਹੁੰਚੇ, ਤੁਸੀਂ ਵੀ ਆਏ ਹੋ, ਗੱਲਬਾਤ ਕੀਤੀ, ਹਾਲ ਚਾਲ ਜਾਣਿਆ, ਕਿਸ ਤਰੀਕੇ ਦੀ ਸਿਹਤ ਆ ਡੱਲੇਵਾਲ ਸਾਹਿਬ ਹੋਰਾਂ ਦੀ?
ਡੱਲੇਵਾਲ ਸਾਹਿਬ ਦੀ ਸਿਹਤ ਥੋੜ੍ਹੀ ਨਾਜ਼ੁਕ ਹੈ, ਵੈਸੇ ਨੇਚਰਲੀ ਹੈ। ਜਦੋਂ ਵੀ ਕੋਈ ਆ ਬੰਦਾ ਕੋਈ ਖਾਣਾ ਪੀਣਾ ਛੱਡ ਦਿੰਦਾ ਹੈ ਤਾਂ ਸਿਹਤ ਤਾਂ ਨੈਚੁਰਲੀ ਡਾਊਨ ਹੋਣੀ ਹੋਣੀ ਚਾਹੇ ਕੋਈ ਵੀ ਹੋਵੇ, ਤੇ ਪਰ ਉਹਨਾਂ ਦੇ ਇਰਾਦੇ ਬੜੇ ਦ੍ਰਿੜ ਨੇ। ਉਹ ਕਹਿੰਦੇ ਵੀ ਮੈਂ ਮੇਰੀ ਚਾਹੇ ਜਾਨ ਜਾਵੇ, ਪਰ ਜਿਹੜਾ ਮੇਰਾ ਮੈਂ ਮੈਂ ਨਹੀਂ ਚਾਹੁੰਦਾ ਵੀ ਕੋਈ ਹੋਰ ਕਿਸਾਨ ਕੋਈ ਖੁਦਕਸ਼ੀ ਕਰੇ, ਕੋਈ ਉਹ ਉਹਨਾਂ ਨਾਲ ਕੋਈ ਹੈਪਨਿੰਗ ਹੋਵੇ, ਤੇ ਮੈਂ ਉਹਨਾਂ ਲਈ ਆਪਣੀ ਜਾਨ ਦੇਣ ਨੂੰ ਤਿਆਰ ਹਾਂ। ਉਹ ਬੜੇ ਦ੍ਰਿੜ ਨੇ ਇਸ ਗੱਲ ਦੇ ਲਈ।
ਵਿਧਾਨ ਸਭਾ ਦਾ ਸੈਸ਼ਨ ਹੁੰਦਾ ਤਾਂ ਉਹਦੇ ਵਿੱਚ ਕਿਸਾਨਾਂ ਦੀ ਆਵਾਜ਼ ਚੁੱਕੀ ਜਾਵੇਗੀ ਕਾਂਗਰਸ ਦੇ ਵੱਲੋਂ, ਆਪੋਜੀਸ਼ਨ ਦੇ ਵੱਲੋਂ?
ਬਿਲਕੁਲ ਚੁੱਕਾਂਗੇ ਜੀ, ਪਾਰਲੀਮੈਂਟ ਦੇ ਵਿੱਚ ਵੀ ਚੁੱਕੀ ਆ ਸਾਡੇ ਜਿਹੜੇ ਸੀਐਲਪੀ ਪਾਰਲੀਮੈਂਟ ਨੇ ਰਾਹੁਲ ਗਾਂਧੀ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਹੈਗਾ ਸੀ ਇੱਥੇ ਵੀ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਸਾਡੇ ਆਗੂ ਨੇ, ਜਿਹੜੇ ਸੀਐਲਪੀ ਸਾਹਿਬ ਨੇ ਜਾਂ ਪਾਰਟੀ ਜੋ ਵੀ ਤੈਅ ਕਰੂਗੀ, ਤੇ ਮੈਂ ਆਪਣੇ ਤੌਰ ਤੇ ਵੀ ਮੈਂ ਆਪਣੇ ਹਲਕੇ ਦੀਆਂ ਮੰਗਾਂ, ਸਾਡੇ ਹਲਕੇ ਦੇ ਵਿੱਚ ਜੋ ਕਿਸਾਨਾਂ ਸਾਡੇ ਫੇਸ ਕਰਦੇ ਨੇ, ਉਹਨਾਂ ਦੀ ਜਿਹੜੀ ਮੰਗ ਉੱਥੇ ਰੱਖੂੰਗਾ।
ਕੇਂਦਰ ਸਰਕਾਰ ਟਸ ਤੋਂ ਮਸ ਹੁੰਦੀ ਦਿਖਾਈ ਨਹੀਂ ਦੇ ਰਹੀ ਕਿ ਤਕਰੀਬਨ ਲਗਭਗ ਵੀਹ ਦਿਨਾਂ ਤੋਂ ਉੱਤੇ ਸਮਾਂ ਹੋ ਚੁੱਕਿਆ ਡੱਲੇਵਾਲ ਸਾਹਿਬ ਹੋਰਾਂ ਨੂੰ ਮਰਨ ਵਰਤ ਦੇ ਉੱਤੇ ਬੈਠਿਆਂ ਨੂੰ। ਕੀ ਲੱਗਦਾ ਇੰਨਾ ਸਖਤ ਰਵੱਈਆ ਕਿਉਂ ਅਪਣਾਇਆ ਜਾ ਰਿਹਾ?
ਦੇਖੋ, ਇਹ ਬੜੀ ਸ਼ਰਮ ਦੀ ਗੱਲ ਹੈ। ਮੈਂ ਦੇਖਦਾ ਛੋਟੇ ਹੁੰਦੇ ਤੋਂ ਲੈ ਕੇ ਜਦੋਂ ਕੋਈ ਧਰਨੇ ਮੁਜ਼ਾਹਰੇ ਹੁੰਦੇ ਸੀ ਜਦੋਂ ਕੋਈ ਕੋਈ ਦਸ ਵੀਹ ਬੰਦੇ ਸੜਕ ਤੇ ਬੈਠ ਜਾਂਦੇ ਸੀ ਤਾਂ ਸਰਕਾਰ ਦਾ ਕੋਈ ਨਾ ਕੋਈ ਨੁਮਾਇੰਦਾ, ਕੋਈ ਅਧਿਕਾਰੀ ਉਹਨਾਂ ਦੀ ਗੱਲ ਸੁਣਨ ਵਾਸਤੇ ਆ ਜਾਂਦਾ ਸੀ। ਉਹਨਾਂ ਚੋਂ ਦੋ ਉਹਨਾਂ ਦੇ ਨੁਮਾਇੰਦੇ ਨੂੰ, ਦੋ ਨੂੰ, ਚਾਰ ਨੂੰ ਟੇਬਲ ਟਾਕ ਲਈ ਬਿਠਾ ਲੈਂਦਾ ਸੀ ਇੱਜ਼ਤਮਾਨ ਦੇ ਨਾਲ, ਉਹਨਾਂ ਦੀ ਗੱਲ ਸੁਣੀ ਜਾਂਦੀ ਸੀ। ਜਿਹੜੀ ਕੋਈ ਸਮੱਸਿਆ ਮੌਕੇ ਤੇ ਹੱਲ ਹੋਣ ਵਾਲੀ ਹੁੰਦੀ ਸੀ, ਉਹ ਮੌਕੇ ਤੇ ਕਰ ਦਿੱਤੀ ਜਾਂਦੀ ਸੀ, ਨਹੀਂ ਤਾਂ ਕੋਈ ਭਰੋਸਾ ਦੇ ਕੇ ਉਹਨਾਂ ਦੀ ਗੱਲ ਸੁਣ ਲਈ ਜਾਂਦੀ ਸੀ। ਲੇਕਿਨ ਬੜੀ ਅੱਜ ਸ਼ਰਮ ਦੀ ਗੱਲ ਹੈ, ਚਾਹੇ ਉਹ ਪੰਜਾਬ ਸਰਕਾਰ ਦੀ ਗੱਲ ਕਰ ਲਈ, ਸਾਡੇ ਬੱਚੇ, ਸਾਡੇ ਧੀਆਂ, ਸਾਡੀਆਂ ਭੈਣਾਂ, ਸਾਡੇ ਕਿਸਾਨ ਜਿਵੇਂ ਮੰਡੀਆਂ 'ਚ ਰੁਲੇ ਪਿੱਛੇ, ਚਾਹੇ ਆ ਦਿੱਲੀ ਵਾਲੀ ਸਰਕਾਰ ਦੀ ਗੱਲ ਕਰ ਲਈਏ, ਵੀ ਕਿੰਨਾ ਇਹ ਸੰਘਰਸ਼ ਚੱਲਦੇ ਨੂੰ ਤਿੰਨ ਚਾਰ ਸਾਲ ਹੋ ਗਏ, ਲੇਕਿਨ ਕੋਈ ਟਸ ਤੋਂ ਮਸ ਨਹੀਂ ਹੁੰਦਾ। ਬਿਲਕੁਲ ਸ਼ਰਮ ਲਾਹ ਚੁੱਕੀ ਹੈ। ਹਾਲਾਂਕਿ ਸਰਕਾਰਾਂ ਲੋਕਾਂ ਦੀ ਗੱਲ ਸੁਣਨ ਵਾਸਤੇ ਬਣਦੀਆਂ, ਉਹਨਾਂ ਕੋਲ ਜਿਹੜੀ ਤਾਕਤ ਉਹ ਲੋਕਾਂ ਨੇ ਦਿੱਤੀ ਹੋਈ ਤਾਕਤ ਹੈ, ਉਹ ਜਿਹੜਾ ਉਹਦਾ ਮਿਸਯੂਜ਼ ਹੋ ਰਿਹਾ।
ਲੱਗਦਾ ਨਹੀਂ ਪੰਜਾਬ ਸਰਕਾਰ ਨੂੰ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਵਿਚੋਲਾ ਕਿਸਾਨਾਂ ਦਾ, ਤਾਂ ਉਹ ਵਿਚੋਲਗਿਰੀ ਵਾਲਾ ਕੰਮ ਦੁਬਾਰੇ ਫੇਰ ਨਿਭਾਉਣਾ ਚਾਹੀਦਾ ਸੀ? ਡੱਲੇਵਾਲ ਸਾਹਿਬ ਨੂੰ ਵੀਹ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਹਾਲੇ ਤੱਕ ਭਗਵੰਤ ਮਾਨ ਜੀ ਦਾ ਕੋਈ ਬਿਆਨ ਤੱਕ ਜਿਹੜਾ ਇਸ ਨੂੰ ਲੈ ਕੇ ਨਹੀਂ ਆਇਆਗਾ। ਕੇਂਦਰ ਸਰਕਾਰ ਦੇ ਨਾਲ ਕੋਈ ਗੱਲਬਾਤ ਕਰਨ ਦੇ ਲਈ ਕੋਈ ਉਹਨਾਂ ਦੇ ਵੱਲੋਂ ਸਟੈਪ ਨਹੀਂ ਚੁੱਕਿਆ ਗਿਆ।
ਦੇਖੋ ਬਿਲਕੁਲ ਜੀ, ਜਿਹੜਾ ਕਿਸੇ ਵੀ ਸਟੇਟ ਦਾ ਮੁਖੀ ਹੁੰਦਾ, ਸਭ ਤੋਂ ਪਹਿਲ ਤਾਂ ਉਹਦੀ ਹੁੰਦੀ ਹੈ ਵੀ ਉਹਨੇ ਉਹਨੇ ਉਹ ਵੀ ਮੇਰੀ ਸਟੇਟ ਦੇ ਜਿਹੜੀ ਜਿਹੜੇ ਲੋਕ ਨੇ ਉਹ ਕਿਸ ਤਕਲੀਫ ਦੇ ਵਿੱਚ ਨੇ, ਉਹਨਾਂ ਦਾ ਮੈਂ ਹੱਲ ਕਿਸ ਤਰ੍ਹਾਂ ਕਰਾਉਣਾ। ਤੇ ਉਹ ਮੈਂ ਤਾਂ ਤੁਹਾਡੇ ਜਰੀਏ C M ਸਾਹਿਬ ਨੂੰ ਬੇਨਤੀ ਕਰਾਂਗਾ ਵੀ ਉਹ ਅੱਗੇ ਹੋਣ, ਜਿੱਥੇ ਇਸ ਗੱਲ ਦੇ ਵਿੱਚ ਕਾਂਗਰਸ ਪਾਰਟੀ ਦੀ ਲੋੜ ਹੈ ਉਹਨਾਂ ਨੂੰ, ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ। ਉਹ ਕਿਸਾਨਾਂ ਦੀ ਲੜਾਈ ਅੱਗੇ ਹੋ ਕੇ ਲੜਨ ਤੇ ਜੋ ਵੀ ਗੱਲਬਾਤ ਰਾਹੀਂ ਕੋਈ ਰਸਤਾ ਨਿਕਲਦਾ, ਜੋ ਵੀ ਇਹਨਾਂ ਨੇ ਸਮੱਸਿਆਵਾਂ ਨੇ, ਜੋ ਜਾਇਜ਼ ਮੰਗਾਂ ਨੇ, ਉਹ ਜ਼ਰੂਰ ਇਹਨਾਂ ਨੂੰ ਮੰਗ ਕੇ ਜਿਹੜਾ ਇਹ ਮਸਲੇ ਨੂੰ ਹੱਲ ਕਰਨਾ ਚਾਹੀਦਾ, ਕਿਉਂਕਿ ਜਿਹੜਾ ਸਾਡੇ ਦੇਸ਼ ਦੀ ਇਹਦੀ ਆਰਥਿਕਤਾ ਆਰਥਿਕਤਾ ਉਹ ਕਿਸਾਨੀ ਤੇ ਖੜੀ ਹੈ। ਜੇ ਸਾਡਾ ਕਿਸਾਨ ਖੁਸ਼ਹਾਲ ਆ ਤਾਂ ਹੀ ਮਾਰਕੀਟ 'ਚ ਪੈਸਾ ਆਉਂਦਾ, ਤਾਂ ਹੀ ਜਿਹੜਾ ਇੱਥੋਂ ਦਾ ਵਪਾਰ ਖੁਸ਼ਹਾਲ ਆ, ਤਾਂ ਹੀ ਇੱਥੋਂ ਦਾ ਮਜ਼ਦੂਰ ਖੁਸ਼ਹਾਲ ਹੋਊਗਾ। ਤਾਂ ਜਿਹੜੀ ਨਹੀਂ ਤਾਂ ਜਿਹੜੀ ਇੱਥੋਂ ਦੀ ਜਿਹੜੀ ਆਰਥਿਕਤਾ ਹੈ ਇਹ ਬਿਲਕੁਲ ਡਾਮਾਡੋਲ ਹੋ ਜਾਏਗੀ।
ਜੀ, ਬਹੁਤ ਸ਼ੁਕਰੀਆ। ਤਾਂ ਕਾਲਾ ਢਿੱਲੋਂ ਬਰਨਾਲਾ ਤੋਂ ਨਵੇਂ ਵਿਧਾਇਕ ਚੁਣੇ ਗਏ ਨੇ, ਸਾਡੇ ਨਾਲ ਸੀਗੇ, ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਜਿਹੜਾ ਕਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਆਪਣਾ ਸਖਤ ਰਵੱਈਆ ਅਪਣਾ ਰਹੀ ਹੈ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.